ਯੂਪੀ 'ਚ ਯੋਗੀ ਸਰਕਾਰ ਨੇ ਪਹਿਲੀ ਕੈਬਨਿਟ 'ਚ ਹੀ ਛਿਆਸੀ ਲੱਖ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਤਾਂ ਸਾਰਿਆਂ ਦੀਆਂ ਨਜ਼ਰਾਂ ਪੰਜਾਬ ਵੱਲ ਹੋ ਗਈਆਂ। ਯੂਪੀ ਤੋਂ ਬਾਅਦ ਹੁਣ ਪੰਜਾਬ ਦੇ ਕਿਸਾਨਾਂ ਨੂੰ ਵੀ ਸਰਕਾਰ ਤੋਂ ਆਸ ਹੈ ਕਿ ਜਲਦ ਤੋਂ ਜਲਦ ਕਰਜ਼ਾ ਮਾਫ ਕੀਤਾ ਜਾਵੇਗਾ। ਵਿਰੋਧੀ ਧਿਰ ਵੀ ਵਾਰ-ਵਾਰ ਸਰਕਾਰ ਨੂੰ ਕਰਜ਼ਾ ਮਾਫੀ ਦਾ ਵਾਅਦਾ ਯਾਦ ਕਰਵਾ ਰਿਹਾ ਹੈ। ਪੰਜਾਬ ਦੇ ਕਿਸਾਨ ਜਲਦੀ ਤੋਂ ਜਲਦੀ ਪੰਜਾਬ ਸਰਕਾਰ ਤੋਂ ਕਰਜ਼ਾ ਮਾਫ ਕਰਨ ਦੀ ਗੁਹਾਰ ਲਾ ਰਹੇ ਨੇ। ਕਿਸਾਨਾਂ ਮੁਤਾਬਕ ਸਰਕਾਰ ਨੂੰ ਹੁਣ ਆਪਣਾ ਵਾਅਦਾ ਪੂਰਾ ਕਰ ਦੇਣਾ ਚਾਹੀਦਾ ਹੈ ਤਾਂ ਜੋ ਕਿਸਾਨਾਂ ਵੱਲੋਂ ਕੀਤੀਆਂ ਜਾ ਰਹੀਆਂ ਖੁਦਕੁਸ਼ੀਆਂ ਤੇ ਰੋਕ ਲਗਾਈ ਜਾ ਸਕੇ। ਇਹਨਾਂ ਦੀ ਮੰਗ ਹੈ ਕਿ ਸਰਕਾਰ ਅਪ੍ਰੈਲ ਦੇ ਆਖਿਰ ਤੱਕ ਕਰਜ਼ਾ ਮਾਫ ਕਰੇ।
ਮਹਿੰਗਾਈ ਦੇ ਕਾਰਨ ਕੋਈ ਵੀ ਕਿਸਾਨ ਜਿਹੜਾ ਆਪਣੀ ਕਿਸ਼ਤ ਨਹੀਂ ਤਾਰ ਸਕਦਾ ਤੇ ਉਹਦਾ ਕਰਕੇ ਸਾਰੇ ਡਿਫਾਲਟਰ ਹੋ ਗਏ ਆ। ਕਈਆਂ ਨੇ ਹਾਊਸ ਪੈਡ, ਜਿਨ੍ਹਾਂ ਕੋ ਆਪਣੇ ਘਰਾਂ ਵਿੱਚ ਰਹਿਣ ਵਾਸਤੇ ਛੱਤ ਵੀ ਨਹੀਂ ਸੀ, ਉਹਨਾਂ ਨੇ ਵੀ ਆਪਣੀਆਂ ਜ਼ਮੀਨਾਂ ਤੇ ਕਰਜ਼ਾ ਲੈ ਕੇ ਆਪਣੇ ਘਰ ਬਣਾਏ ਆ ਤੇ ਹਾਊਸ ਪੈਡ ਦਾ ਵੀ ਉਹਨਾਂ ਕੋਲ ਜਿਹੜਾ ਕਰਜ਼ਾ ਨਹੀਂ ਤਾਰਿਆ ਗਿਆ। ਜਿਹੜਾ ਮਾੜਾ ਕਿਸਾਨ ਹੈ, ਉਹ ਆਪਣੀ ਕਿਸ਼ਤ ਨਹੀਂ ਤਾਰ ਸਕਦਾ ਔਰ ਉੱਤੋਂ ਦਬਾਅ ਪਾਇਆ ਜਾਂਦਾ ਕਿ ਅਸੀਂ ਤੁਹਾਡੀ ਜ਼ਮੀਨ ਦੀ ਕੁਰਕੀ ਕਰ ਦਿਆਂਗੇ। ਉਹ ਕੁਰਕੀ ਨਹੀਂ, ਕੁਰਕੀ ਤੋਂ ਡਰਦੇ ਕਈਆਂ ਨੇ ਦਿਲ ਦੇ ਕਮਜ਼ੋਰ ਹੋਣ ਕਰਕੇ ਕਿਸੇ ਨੇ ਦਵਾਈ ਖਾ ਲਈ, ਕਿਸੇ ਨੇ ਕਿਸੇ ਤਰੀਕੇ ਨਾਲ ਖੁਦਕੁਸ਼ੀ ਕੀਤੀ।
ਕਣਕ ਨੂੰ ਪਹਿਲਾਂ ਪਹਿਲਾਂ ਹੋ ਜੇ ਲਿਮਟਾਂ ਤਾਰਨ ਤੋਂ ਤੇ ਚੰਗੀ ਗੱਲ ਆ, ਨਹੀਂ ਤੇ ਇਹਨਾਂ ਬੈਂਕ ਵਾਲਿਆਂ ਨੇ ਤੇ ਫੇਰ ਮੰਗਣੇ ਆ ਤੇ ਕੁਰਕੀਆਂ ਕਰਨੀਆਂ, ਕਈ ਕੋ ਕਰਨਾ ਵਾ। ਇਹੋ ਹੀ ਆ ਬੇਨਤੀ ਆ ਕੈਪਟਨ ਸਰਕਾਰ ਬਾਰੇ, ਜਲਦੀ ਤੋਂ ਜਲਦੀ ਕੀਤਾ ਜਾਵੇ।
ਅਸੀਂ ਤਾਂ ਕਹਿੰਦੇ ਆ ਚਾਹੁੰਦੇ ਜਿਹੜੇ ਵਾਅਦੇ ਕੀਤੇ ਜੀ ਪੂਰੇ ਹੋਣੇ ਚਾਹੀਦੇ ਜਨਤਾ ਦੇ। ਜਨਤਾ ਨੇ ਬਹੁਤ ਮੱਤ ਦਿੱਤੀ ਆ। ਅਗਲੇ ਮਹੀਨੇ ਤਾਂ ਬੈਂਕ ਵਾਲੇ ਫਿਰ ਸਾਨੂੰ ਸੱਦ ਲੈਣਾ ਵਾ ਮਈ ਵਿੱਚ, ਤਾਂ ਅਪ੍ਰੈਲ ਦੇ ਲਾਸਟ, ਮਈ ਦੇ ਪਹਿਲੇ ਹਫਤੇ ਦੀ ਬੈਂਕ ਵਾਲੇ ਗੇੜੇ ਮਾਰਨ ਲੱਗ ਪੈਣੇ ਆ। ਜੇ ਗੌਰ ਕਰ ਲਿਆ ਫਿਰ ਤਾਂ ਕੰਮ ਹੋ ਗਿਆ, ਜੇ ਨਾ ਗੌਰ ਕੀਤਾ ਤਾਂ ਕਈ ਸਾਲ ਲੰਘ ਜਾਂਦੇ ਆ।
ਹੌਲੀ ਹੌਲੀ ਗਵਰਨਮੈਂਟ ਸੱਤਾ ਚ ਆਊਗੀ ਤੇ ਕਰੂਗੀ, ਐਡੀ ਯਕਦਮ ਕਿੱਦਾਂ ਕਰ ਦੇਣਾ?
ਕੀ ਲੱਗਦਾ ਤੁਹਾਨੂੰ, ਕਿੰਨੇ ਦਿਨਾਂ 'ਚ ਕਰਨਾ ਚਾਹੀਦਾ?
ਇੱਕ ਸਾਲ ਤੋਂ ਪਹਿਲਾਂ ਪਹਿਲਾਂ ਨਹੀਂ ਕਰਨਾ ਚਾਹੀਦਾ, ਇੱਕ ਸਾਲ ਦੇ ਅੰਦਰ ਹੋਣਾ ਚਾਹੀਦਾ।
ਠੀਕ ਹੈ।
ਬਾਕੀ ਮੋਟਰਾਂ ਦੇ ਕਨੈਕਸ਼ਨ ਜਿਹੜੇ ਨੂੰ ਉਹ ਦੇਣੇ ਚਾਹੀਦੇ ਨੂੰ। ਬਾਦਲ ਸਰਕਾਰ ਨੇ ਕਿਹਾ ਸੀ ਵੀ ਮੈਂ ਪੱਚੀ ਹਜ਼ਾਰ ਚ ਦੇਵਾਂਗਾ, ਉਹਨੇ ਲਸਣ ਨੂੰ ਸਵਾ ਸਵਾ ਲੱਖ ਰੁਪਏ ਚ ਕਨੈਕਸ਼ਨ ਦਿੱਤੇ ਨੂੰ। ਕੈਪਟਨ ਸਾਹਿਬ ਸਾਨੂੰ ਮੋਟਰਾਂ ਦੇ ਕਨੈਕਸ਼ਨ ਛੋਟੇ ਜ਼ਿਮੀਂਦਾਰਾਂ ਨੂੰ ਦੇਵੇ ਪੱਚੀ ਹਜ਼ਾਰ ਚ।
ਕਿਸਾਨ ਤਾਂ ਗੁਹਾਰ ਲਾ ਹੀ ਰਹੇ ਨੇ, ਦੂਜੇ ਪਾਸੇ ਵਿਰੋਧੀ ਧਿਰ ਵੀ ਸਰਕਾਰ ਨੂੰ ਉਸ ਦਾ ਵਾਅਦਾ ਯਾਦ ਕਰਵਾ ਰਹੀ ਹੈ। ਸਾਬਕਾ ਮੰਤਰੀ ਤੇ ਅਕਾਲੀ ਦਲ ਦੇ ਬੁਲਾਰੇ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਸਰਕਾਰ ਜਲਦ ਤੋਂ ਜਲਦ ਆਪਣਾ ਵਾਅਦਾ ਪੂਰਾ ਕਰੇ।
ਪੰਜਾਬ ਦੇ ਉੱਤੇ ਬੜਾ ਸਾਨੂੰ ਅਫਸੋਸ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਬੜਾ ਸਪਸ਼ਟ ਕਿਹਾ ਸੀ ਕਿ ਮੈਂ ਸ਼ਾਹੂਕਾਰਾਂ ਦਾ ਕਰਜ਼ਾ ਵੀ, ਸਹਿਕਾਰੀ ਬੈਂਕਾਂ ਦਾ ਕਰਜ਼ਾ ਵੀ, ਕੌਮੀ ਬੈਂਕਾਂ ਦਾ ਕਰਜ਼ਾ ਵੀ ਬਣਦੇ ਸਾਰ ਪਹਿਲੀ ਕੈਬਨਿਟ 'ਚ ਮਾਫ ਕਰਾਂਗਾ। ਔਰ ਕੱਲੀ ਅਨਾਉਂਸਮੈਂਟ ਨਹੀਂ ਕੀਤੀ ਸੀ, ਇਹ ਤਾਂ ਉਸ ਤੋਂ ਵੀ ਯੂਪੀ ਤੋਂ ਅੱਗੇ ਚਲੇ ਗਏ ਸੀ। ਇਹਨਾਂ ਨੇ ਕਿਸਾਨਾਂ ਕੋਲੋਂ ਫਾਰਮ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਭਰਵਾ ਲਏ ਸੀ ਵੀ ਬਾਅਦ 'ਚ ਸਮਾਂ ਨਾ ਲੱਗੇ, ਜਿਸ ਦਿਨ ਸਰਕਾਰ ਬਣ ਗਈ ਅਸੀਂ ਨਾਲ ਦੀ ਨਾਲ ਇਸੇ ਫਾਰਮ ਦੇ ਉੱਤੇ ਤੁਹਾਡਾ ਕਰਜ਼ੇ ਤੇ ਲਕੀਰ ਫੇਰ ਦਿੱਤੀ। ਅੱਜ ਹੁਣ ਅਫਸੋਸ ਇਸ ਗੱਲ ਦਾ ਹੈ ਕਿ ਹੁਣ ਕਿਸਾਨ ਪੰਜਾਬ ਦਾ ਠੱਗਿਆ ਹੋਇਆ ਮਹਿਸੂਸ ਕਰ ਰਿਹਾ ਹੈ। ਹੁਣ ਸਰਕਾਰ ਕਮੇਟੀਆਂ ਬਣਾ ਕੇ ਹੋਰ ਤਰੀਕੇ ਲੱਭ ਕੇ ਗੱਲ ਤੋਂ ਭੱਜਣ ਦੀ ਕੋਸ਼ਿਸ਼ ਕਰ ਰਹੀ ਹੈ।
ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਮੁਤਾਬਕ ਉਹ ਆਪਣੇ ਵਾਅਦੇ ਤੇ ਪੂਰੀ ਤਰ੍ਹਾਂ ਕਾਇਮ ਨੇ ਤੇ ਜਲਦ ਹੀ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ ਜਾਣਗੇ। ਮਨਪ੍ਰੀਤ ਬਾਦਲ ਨੇ ਕਿਹਾ ਕਿ ਸਰਕਾਰ ਵੱਲੋਂ ਕਿਸਾਨਾਂ ਦੇ ਕਰਜ਼ੇ ਮਾਫੀ ਤੇ ਇੱਕ ਕਮੇਟੀ ਬਣਾਈ ਗਈ ਹੈ ਜੋ ਕਿ ਸੱਠ ਦਿਨਾਂ 'ਚ ਆਪਣੀ ਰਿਪੋਰਟ ਸੌਂਪੇਗੀ।
ये कोई कोई चुटकी मारे का काम नहीं है कि एक ही दिन में सबके माफ हो जाए। और उसमें हमारे पंजाब में तो कोऑपरेटिव लोन्स भी हैं, इंस्टीट्यूशनल बैंक से भी लोन्स हैं, यूपी में तो आड़ती सिस्टम नहीं है, आड़ती लोन्स भी हैं। तो इसका कोई ना कोई तरीका हल निकालेंगे। मैं फिर पंजाब के किसानों को ये कहना चाहूंगा कि हमारी कमिटमेंट है और हम उस कमिटमेंट पर खरे उतरेंगे।
ਪੂਰੇ ਦੇਸ਼ ਦਾ ਢਿੱਡ ਭਰਨ ਵਾਲਾ ਕਿਸਾਨ ਕਈ ਵਾਰ ਖੁਦ ਭੁੱਖਾ ਸੌਂਦਾ ਹੈ। ਕਿਸਾਨ ਦੀ ਮਾਲੀ ਹਾਲਤ ਕਿਵੇਂ ਠੀਕ ਹੋਵੇ, ਇਸ ਬਾਰੇ ਸਰਕਾਰਾਂ ਨੂੰ ਸੰਵੇਦਨਸ਼ੀਲ ਹੋਣਾ ਪਵੇਗਾ। ਸਿਰਫ ਨਾਅਰਿਆਂ ਤੇ ਦਾਅਵਿਆਂ ਦੀ ਸਿਆਸਤ ਨਹੀਂ ਚੱਲੇਗੀ। ਜਿਸ ਤਰ੍ਹਾਂ ਦਾ ਫੈਸਲਾ ਉੱਤਰ ਪ੍ਰਦੇਸ਼ ਸਰਕਾਰ ਨੇ ਲਿਆ ਹੈ, ਪੰਜਾਬ ਸਰਕਾਰ ਨੂੰ ਵੀ ਉਸੇ ਤਰ੍ਹਾਂ ਦਾ ਫੈਸਲਾ ਲੈਣ ਦੀ ਜ਼ਰੂਰਤ ਹੈ, ਤਾਂ ਹੀ ਕਿਸਾਨਾਂ ਦੀ ਮਾਲੀ ਹਾਲਤ ਠੀਕ ਹੋ ਸਕਦੀ ਹੈ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।